ਤੇ ਮੁਕਤਸਰ ਸਾਹਿਬ ਦੇ ਵਿਖੇ ਤੇਤੀ ਸਾਲ ਦੇ ਨੌਜਵਾਨ ਦਾ ਤੇਜ਼ਧਾਰ ਹਥਿਆਰਾਂ ਦੇ ਨਾਲ ਕਤਲ ਕਰ ਦਿੱਤਾ ਗਿਆ। ਦੱਸਦੇ ਕਿ ਛੇ ਫਰਵਰੀ ਨੂੰ ਵੀ ਖੂਨੀ ਝੜਪ ਹੋਈ ਸੀ। ਬੱਸ ਸਟੈਂਡ ਚੌਕੀ ਦੇ ਵੱਲੋਂ ਤਿੰਨ ਸੌ ਛੱਬੀ ਦੀ ਕਾਰਵਾਈ ਨਾ ਹੋਣ ਦੇ ਚਲਦੇ ਵਾਪਰਿਆ ਮੰਗਲਵਾਰ ਦੀ ਸ਼ਾਮ ਦਾ ਇਹ ਵੱਡਾ ਦੁਖਾਂਤ ਹਾਦਸਾ। Sri Muktsar Sahib ਦੇ ਸ਼ਹਿਰੀ ਖੇਤਰ ਦੇ ਗੋਨਿਆਣਾ ਰੋਡ ਤੇ ਸ਼ਰੇਆਮ ਤੇਜ਼ਧਾਰ ਹਥਿਆਰ ਦੇ ਨਾਲ ਵੱਢਿਆ ਗਿਆ ਹੈ Harjinder ਸਿੰਘ ਉਰਫ ਰਾਹੁਲ ਨਾਮ ਦਾ ਨੌਜਵਾਨ। ਲੱਕੜ ਦਾ ਕੰਮ ਕਰਦਾ ਸੀ ਮ੍ਰਿਤਕ ਨੌਜਵਾਨ ਤੇ ਇਸ ਤੋਂ ਕੁਝ ਦਿਨ ਪਹਿਲਾਂ ਵੀ ਇਸ ਦੀ ਲੜਾਈ ਹੋਈ ਸੀ। ਪਰਿਵਾਰਕ ਮੈਂਬਰਾਂ ਨੇ ਜਿਹੜੇ ਨੇ ਪਹਿਲੀ ਲੜਾਈ ਦੇ ਵਿੱਚ ਪੁਲਿਸ ਦੇ ਵੱਲੋਂ ਠੋਸ ਕਾਰਵਾਈ ਨਾ ਕਰਨ ਦੇ ਕਥਿਤ ਦੋਸ਼ ਲਗਾਏ ਨੇ, ਜਿਸ ਦੇ ਕਰਕੇ ਇਹ ਹਾਦਸਾ ਵਾਪਰਿਆ ਹੈ।
ਰਹਿਣ ਵਾਲੇ?
ਮੈਂ ਗੋਨਿਆ ਰੋਡ ਤੇ ਰਹਿੰਦਾ ਜੀ, ਗਲੀ ਨੰਬਰ ਦੋ ਚ।
ਕੀ ਹਾਦਸਾ ਹੋਇਆ ਜੀ?
ਹਾਦਸਾ ਹੀ ਇਹ ਤਾਂ ਮੁੰਡਾ ਦਸ ਮਿੰਟ ਪਹਿਲਾਂ ਹੀ ਗਿਆ ਸੀਗਾ। ਪਹਿਲਾਂ ਲੜਾਈ ਹੋਈ ਸੀ ਮਹੀਨਾ ਪਹਿਲਾਂ ਇਹਨਾਂ ਨੇ, ਤੇ ਇਹਨੇ ਪੁਲਿਸ ਤਿੰਨ ਸੌ ਛੱਬੀ ਦਾ ਪਰਚਾ ਬਣਿਆ, ਇਹ ਪੁਲਿਸ ਨੇ ਪਰਚਾ ਨਹੀਂ ਪਾਇਆ ਹਜੇ ਤੱਕ।
ਤੇ ਕੀ ਵਜ੍ਹਾ ਕੀ ਸੀ ਲੜਾਈ ਦੀ ਜੀ?
ਪਹਿਲੇ ਲੜਾਈ ਹੋਈ ਸੀ ਇਹਨਾਂ ਦੀ, ਪਹਿਲਾਂ ਹੀ ਲੜਾਈ ਹੋਈ ਸੀ ਇਹਨਾਂ ਦੀ। ਉਦੋਂ ਵੀ ਮੁੰਡੇ ਦੇ ਸੱਟਾਂ ਸੁੱਟਾਂ ਬਾਹ ਮਾਰ ਗਏ ਸੀਗੇ, ਫਰੀਦਕੋਟ ਰੈਫਰ ਕਰਤਾ ਸੀ। ਉਹਨਾਂ ਨੇ ਤਿੰਨ ਸੌ ਛੱਬੀ ਬਣਾ ਕੇ ਭੇਜੀ ਹੈ। ਅਸੀਂ ਫਿਰ ਵੀ ਇਹਨੂੰ ਜਾ ਕੇ ਦਿਖਾਈ ਵੀ ਤਿੰਨ ਸੌ ਛੱਬੀ ਬਣਦੀ ਹੈ, ਬਣਦੀ ਹੈ, ਤੁਸੀਂ ਬਣਾਉਂਦੇ ਕਿਉਂ ਨਹੀਂ? ਡੇਢ ਲੱਖ ਰੁਪਇਆ, ਦੋ ਲੱਖ ਰੁਪਇਆ ਇਹਨਾਂ ਨੇ ਖਾਧਾ ਪੁਲਿਸ ਵਾਲਿਆਂ ਨੇ, ਚੌਂਕ ਚੌਂਕੀ ਇੰਚਾਰਜ ਨੇ।
ਅੱਜ ਕੀ ਹੋਇਆ ਜੀ? ਅੱਜ?
ਅੱਜ ਤਾਂ ਇਹ ਸਿਰਫ ਦਸ ਮਿੰਟ ਪਹਿਲਾਂ ਹੀ ਗਿਆ ਘਰੇ ਘਰੋਂ, ਪਿੱਛੋਂ ਮੈਂ ਮਾਰਨ ਵੱਢਣ ਪੈ ਗਏ। ਇਹ ਖੜਾ ਸੀ ਉੱਥੇ,
ਹੂੰ ਕੀ ਕਿਹਦੇ ਨਾਲ ਵੱਡਾ ਵੱਡਾ ਨੂੰ?
ਇਹ ਕਹਿੰਦੇ ਕਾਪੇ ਗੰਡਾਸੇ ਚੱਲੇ ਜੀ ਉੱਥੇ।
ਅੱਛਾ ਜੀ, ਤਾਂ
ਜੇ ਸਰ ਉਦੋਂ ਕਾਰਵਾਈ ਕੀਤੀ ਹੁੰਦੀ, ਤਿੰਨ ਸੌ ਛੱਬੀ ਦਾ ਪਰਚਾ ਪਾਇਆ ਹੁੰਦਾ ਡਾਕਟਰਾਂ ਦੇ ਕੇਸ ਤੇ ਹਸਪਤਾਲ ਜੋ ਫਰੀਦਕੋਟ ਤੋਂ ਆਈ ਸੀ ਐਮਐਲ, ਤੇ ਅੱਜ ਨੂੰ ਇਹ ਕਤਲ ਨਹੀਂ ਹੋਣਾ ਸੀ।
ਕੱਲ ਵੀ ਅਸੀਂ ਐਸਓ ਸਾਹਿਬ ਕੋਲ ਜਾ ਕੇ ਆਏ ਹਾਂ।
ਕੱਲ ਵੀ ਐਸਐਸਪੀ ਕੋਲ, ਐਸਪੀ ਕੋਲ ਜਾ ਕੇ ਆਏ, ਉਹਨਾਂ ਨੇ ਐਸਐਚਓ ਨੂੰ ਵੀ ਕਿਹਾ, ਤਾਂ ਵੀ ਨਹੀਂ ਪਰਚਾ ਕੱਟਿਆ। ਪਿਛਲੇ ਮਹੀਨੇ ਦੀ ਛੇ ਤਰੀਕ ਨੂੰ ਲੜਾਈ ਹੋਈ ਸੀ ਤੇ ਹਜੇ ਤੱਕ ਤਿੰਨ ਸੌ ਛੱਬੀ ਦਾ ਪਰਚਾ ਨਹੀਂ ਕੱਟਿਆ ਗਿਆ।
ਮੁੰਡੇ ਦਾ ਕੀ ਨਾਂ ਸੀਗਾ?
ਹਰਜਿੰਦਰ ਕੁਮਾਰ, ਵੈਸੇ ਰਾਹੁਲ ਕਹਿੰਦੇ ਆ।
ਤੇ ਉਮਰ ਕਿੰਨੀ ਕੁ ਸੀ?
ਉਹਨਾਂ ਦੀ ਤੇਤੀ ਸਾਲ ਹੈ।
ਤੇ ਹੁਣ ਕੀ ਹਾਲਤ ਹੈ ਜੀ?
ਉਹਨਾਂ ਦੀ ਡੈੱਡ ਹੋ ਗਈ। ਹਾਂਜੀ।
ਹੁਣ ਤਾਂ ਖੜਾ ਸੀਗਾ ਜੀ, ਉਹਨਾਂ ਨੇ ਪਿੱਛੋਂ ਆ ਕੇ ਵੱਢੇ ਆ ਬਸ।
ਪ੍ਰਸ਼ਾਸਨ ਤੋਂ ਕੀ ਮੰਗ ਕਰਦੇ ਹੋ?
ਪ੍ਰਸ਼ਾਸਨ ਤੁਸੀਂ ਦੇਖੋ, ਪ੍ਰਸ਼ਾਸਨ ਦੀ ਮੰਗ ਤਾਂ ਇਹੀ ਹੈ ਵੀ ਸਾਨੂੰ ਇਨਸਾਫ ਪੂਰਾ ਮਿਲਣਾ ਚਾਹੀਦਾ।
ਰਜਿੰਦਰ ਸਿੰਘ ਉਰਫ ਰਾਹੁਲ ਨਾਮ ਦਾ ਲੜਕਾ, ਜਿਹਦਾ ਛੇ ਸੱਤ ਵਿਅਕਤੀ ਜਿਨ੍ਹਾਂ ਦਾ ਇਹ ਨਾਮ ਦੱਸ ਰਹੇ ਆ, ਅਜੇ ਮੈਂ ਇੱਥੇ ਨਹੀਂ ਕਹਿਣਾ ਚਾਹੁੰਦਾ, ਤੇ ਉਹਨਾਂ ਨੇ ਜਿਹੜਾ ਹੈਗਾ ਸੱਟਾਂ ਮਾਰ ਕੇ ਉਹਦਾ ਕਤਲ ਕਰਤਾ। ਬਾਡੀ ਉਹਦੀ ਹਸਪਤਾਲ 'ਚ ਪਈ ਹੈ ਤੇ ਮੈਂ ਮੌਕੇ ਤੇ ਪਹੁੰਚਿਆ। ਅਗਲੀ ਕਾਰਵਾਈ ਅਜੇ ਮੇਰੇ ਵੱਲੋਂ ਜਿਹੜੀ ਅਮਲ 'ਚ ਲਿਆਂਦੀ ਜਾਣੀ ਹੈ।
ਕੀ ਹਥਿਆਰ ਵਰਤੇ ਗਏ, ਕੁਝ ਪਤਾ ਲੱਗਿਆ ਜੀ ਹੁਣ ਤੱਕ?
ਅਜੇ ਮੈਂ ਬਾਡੀ ਦਾ ਮੁਲਾਹਜ਼ਾ ਕਰਨਾ, ਹੋਰ ਕਰਨਾ, ਬਿਆਨ ਲਿਖਣਾ, ਇਹ ਤੋਂ ਬਾਅਦ ਅਗਲੀ ਕਾਰਵਾਈ ਅਮਲ 'ਚ ਲਿਆਂਦੀ ਜਾਊ।
ਪਰਿਵਾਰ ਵਾਲਿਆਂ ਦਾ ਆਰੋਪ ਹੈ ਜੀ ਪਹਿਲਾਂ ਵੀ ਕੋਈ ਇਹਨਾਂ ਦਾ ਲੜਾਈ ਝਗੜਾ ਹੋਇਆ ਸੀ, ਕਾਰਵਾਈ ਨਹੀਂ ਹੋਈ।
ਪਹਿਲਾਂ ਜਿਹੜਾ ਹੋਇਆ ਉਹ ਵੀ ਮੈਂ ਇਹਨਾਂ ਦੀ ਗੱਲਬਾਤ ਸੁਣ ਰਿਹਾ, ਮੌਕੇ ਤੇ ਆਇਆ।
ਇਸੇ ਤੇ ਸਾਡੇ ਨਾਲ ਸਾਡੇ ਸਹਿਯੋਗੀ ਇਹ ਸ਼ਾਂਤ ਜੁੜੇ ਹੋਏ ਨੇ ਫੋਨ ਲਾਈਨ ਤੇ, ਉਹਨਾਂ ਤੋਂ ਤਮਾਮ ਜਾਣਕਾਰੀ ਲਵਾਂਗੇ। ਸ਼ਾਂਤ, ਛੇ ਫਰਵਰੀ ਨੂੰ ਖੂਨੀ ਝੜਪ ਹੋਈ, ਉਸ ਤੋਂ ਬਾਅਦ ਨੌਜਵਾਨ ਦਾ ਕਤਲ ਕਰ ਦਿੱਤਾ ਗਿਆ। ਪ੍ਰਸ਼ਾਸਨ ਦੇ ਵੱਲੋਂ ਕੀ ਕਿਹਾ ਗਿਆ ਹੈ, ਕਿਉਂਕਿ ਪਰਿਵਾਰ ਦੇ ਵੱਲੋਂ ਇਹ ਦੋਸ਼ ਲਗਾਇਆ ਜਾ ਰਿਹਾ ਹੈ ਕਿ ਪਹਿਲਾਂ ਕਾਰਵਾਈ ਨਹੀਂ ਕੀਤੀ ਗਈ, ਇਸੇ ਦੇ ਕਰਕੇ ਹਾਦਸਾ ਵਾਪਰਿਆ ਹੈ।
ਅੰਜਲੀ, ਬਿਲਕੁਲ ਦੱਸ ਦਈਏ ਕਿ ਜਿਹੜੀ ਛੇ ਸੱਤ ਫਰਵਰੀ ਨੂੰ ਇਹ ਲੜਾਈ ਹੋਈ ਸੀ ਨੌਜਵਾਨਾਂ ਦੇ ਦੋ ਗਰੁੱਪਾਂ ਦਰਮਿਆਨ, ਦੋ ਥਾਵਾਂ ਤੇ ਇਹ ਝੜਪ ਹੁੰਦੀ ਹੈ। ਸਾਬਕਾ ਐਮਪੀ ਜਗਮੀਤ ਬਰਾੜ ਦੀ ਜਿਹੜੀ ਪੁਰਾਣੀ ਰਿਹਾਇਸ਼ ਹੈ Sri Muktsar Sahib ਦੇ ਸ਼ਹਿਰੀ ਖੇਤਰ ਵਿੱਚ, ਉੱਥੇ ਝੜਪ ਹੁੰਦੀ ਹੈ, ਦਾਣਾ ਮੰਡੀ ਦੇ ਵਿੱਚ ਹੁੰਦੀ ਹੈ। ਉਸ ਝੜਪ ਦੇ ਵਿੱਚ ਰਾਤ ਦੇ ਵੇਲੇ ਫਾਇਰਿੰਗ ਵੀ ਹੁੰਦੀ ਹੈ, ਪਰ ਪੁਲਿਸ ਦਾ ਉਸ ਵੇਲੇ ਕਹਿਣਾ ਸੀ ਕਿ ਕਿਤੋਂ ਗੋਲੀ ਚੱਲਣ ਦੇ ਖੋਲ ਨਹੀਂ ਮਿਲੇ, ਸ਼ਿਕਾਇਤਕਰਤਾ ਨੇ ਬਿਆਨਾਂ ਦੇ ਵਿੱਚ ਨਹੀਂ ਲਿਖਾਇਆ। ਪੁਲਿਸ ਵੱਲੋਂ ਕਾਫੀ ਦਲੀਲਾਂ ਦਿੱਤੀਆਂ ਗਈਆਂ ਸਨ, ਜਿਸ ਕਰਕੇ ਉਹ ਮਾਮਲਾ ਉਸ ਵੇਲੇ ਠੰਡੇ ਬਸਤੇ ਵਿੱਚ ਪੈ ਗਿਆ। ਤਾਂ ਜਿਹੜਾ ਪੀੜਤ ਨੌਜਵਾਨ ਹੈ, ਉਸ ਦੇ ਉੱਪਰ ਤੇਜ਼ਧਾਰ ਹਥਿਆਰਾਂ ਨਾਲ ਉਦੋਂ ਵੀ ਹਮਲਾ ਹੋਇਆ ਸੀ। ਹੱਡੀ ਕੱਟੇ ਜਾਣ ਦੇ ਚਲਦਿਆਂ ਤਿੰਨ ਸੌ ਛੱਬੀ ਦਾ ਰਿਜ਼ਲਟ ਜਿਹੜਾ ਕਥਿਤ ਰੂਪ ਵਿੱਚ ਡਾਕਟਰਾਂ ਵੱਲੋਂ ਮੁਹੱਈਆ ਕਰਾਇਆ ਗਿਆ ਸੀ। ਇਸ ਮਾਮਲੇ 'ਚ ਕਾਰਵਾਈ ਨਾ ਹੋਣ ਦੇ ਚਲਦਿਆਂ ਦੋ ਦਿਨ ਪਹਿਲਾਂ ਜਿਹੜਾ ਪਰਿਵਾਰ ਹੈ Sri Muktsar Sahib ਦੇ ਨਵੇਂ ਐਸਐਸਪੀ ਨੂੰ ਮਿਲਿਆ ਸੀ। ਉਸ ਤੋਂ ਬਾਅਦ ਵੀ ਸਥਿਤੀ ਸੰਭਲਣ ਦੀ ਥਾਂ ਤੇ ਬੀਤੇ ਕੱਲ ਇਹ ਭਿਆਨਕ ਵਰਤਾਰਾ ਵਾਪਰ ਗਿਆ। ਇੱਥੇ ਵਿਸ਼ੇਸ਼ ਤੌਰ ਤੇ ਜਿਹੜੀ ਗੱਲ ਦੱਸਣ ਵਾਲੀ ਹੈ ਅੰਜਲੀ, ਉਹ ਇਹ ਕਿ Sri Muktsar Sahib ਦਾ ਜਿਹੜਾ ਸ਼ਹਿਰੀ ਖੇਤਰ ਹੈ, ਇਹੀ ਇੱਕ ਇਕਲੌਤਾ ਥਾਣਾ ਇਸ ਵੇਲੇ ਜਿਹੜਾ ਰਿਕਾਰਡ ਦੇ ਵਿੱਚ ਹੈ ਕਿ ਜਿੱਥੇ ਲਾਅ ਐਂਡ ਆਰਡਰ ਦੀ ਵਿਵਸਥਾ ਮੁਕੰਮਲ ਤੌਰ ਤੇ ਬਹਾਲ ਹੈ। ਬੀਤੇ ਤਿੰਨ ਚਾਰ ਮਹੀਨਿਆਂ ਦੇ ਰਿਕਾਰਡ ਤੇ ਝਾਤ ਮਾਰੀਏ ਤਾਂ ਵੱਡੀਆਂ ਵੱਡੀਆਂ ਘਟਨਾਵਾਂ ਨੂੰ ਪੁਲਿਸ ਨੇ ਸਮਾਂ ਰਹਿੰਦੇ ਹੀ ਨੱਥ ਪਾ ਲਈ ਹੈ, ਪਰ ਇਸ ਮਾਮਲੇ ਦੇ ਵਿੱਚ ਦੇਖਿਆ ਜਾਵੇ ਤਾਂ ਕਿਤੇ ਨਾ ਕਿਤੇ ਬੱਸ ਸਟੈਂਡ ਪੁਲਿਸ ਚੌਂਕੀ ਹੈ, ਇੱਕ ਜ਼ਿੰਮੇਵਾਰ ਅਧਿਕਾਰੀ ਜਾਂ ਕਰਮਚਾਰੀ ਉੱਥੇ ਤੈਨਾਤ ਹੈ, ਉਹਨਾਂ ਨੇ ਕਿਤੇ ਨਾ ਕਿਤੇ ਲਾਪਰਵਾਹੀ ਵਰਤੀ ਹੈ, ਪ੍ਰੀਵੈਂਟਿਵ ਐਕਸ਼ਨ ਨਹੀਂ ਲਿਆ, ਜਿਸ ਦੇ ਚਲਦਿਆਂ ਪਰਿਵਾਰ ਦਾ ਇਕਲੌਤਾ ਸਹਾਰਾ ਇੱਕ ਤੇਤੀ ਸਾਲ ਦਾ ਨੌਜਵਾਨ ਹੈ, ਹਮਲਾਵਰਾਂ ਨੇ ਵੱਢ ਟੁੱਕ ਕੇ ਖਤਮ ਕਰ ਦਿੱਤਾ।
ਹੂੰ
ਫਿਲਹਾਲ ਪਰਿਵਾਰ ਦੁੱਖਾਂ ਦੀ ਘੜੀ ਵਿੱਚ ਘਿਰਿਆ ਹੋਇਆ ਹੈ ਤੇ ਜਿਸ ਤਰ੍ਹਾਂ ਬੀਤੇ ਦੋ ਮਹੀਨਿਆਂ ਤੋਂ
ਸ਼ਾਂਤ, ਕੀ ਇਹ ਕਨਫਰਮ ਹੋ ਗਿਆ ਹੈ ਕਿ ਜਿਸ ਦੇ ਵੱਲੋਂ ਛੇ ਫਰਵਰੀ ਨੂੰ ਖੂਨੀ ਝੜਪ ਕੀਤੀ ਗਈ ਸੀ, ਜਿਨ੍ਹਾਂ ਦੇ ਵਿਚਾਲੇ ਉਸੇ ਉਹਨਾਂ ਹੀ ਜਿਹੜੇ ਨੌਜਵਾਨ ਨੇ ਉਹਨਾਂ ਦੇ ਵੱਲੋਂ ਹੀ ਕਤਲ ਨੂੰ ਅੰਜਾਮ ਦਿੱਤਾ ਗਿਆ ਹੈ?
ਜੀ ਬਿਲਕੁਲ, ਮ੍ਰਿਤਕ ਦੇ ਪਿਤਾ ਨੇ ਇਹ ਗੱਲ ਸਪਸ਼ਟ ਕਰ ਦਿੱਤੀ ਹੈ ਕਿ ਹਮਲਾਵਰਾਂ ਦੇ ਵਿੱਚ ਦੋ ਵਿਅਕਤੀਆਂ ਦੇ ਨਾਮ ਲਏ ਆ ਤੇ ਬਿਲਕੁਲ ਕਲੀਅਰ ਕਰ ਦਿੱਤਾ ਹੈ ਕਿ ਜਿਨ੍ਹਾਂ ਲੋਕਾਂ ਦੇ ਨਾਲ, ਜਿਸ ਗਰੁੱਪ ਨਾਲ, ਧੜੇ ਨਾਲ ਛੇ ਫਰਵਰੀ ਦੀ ਘਟਨਾ ਵਾਪਰੀ ਸੀ, ਉਹਨਾਂ ਵੱਲੋਂ ਹੀ ਜਿਹੜਾ ਮੰਗਲਵਾਰ ਵਾਲੀ ਵਾਰਦਾਤ ਨੂੰ ਅੰਜਾਮ ਦਿੱਤਾ ਗਿਆ ਹੈ।
ਹੂੰ
ਪਰਿਵਾਰ ਅੱਜ ਵੀ ਉਸੇ ਤਰ੍ਹਾਂ ਨਿਆਂ ਦੀ ਮੰਗ ਕਰ ਰਿਹਾ ਹੈ। ਦੋ ਮਹੀਨਿਆਂ ਤੋਂ ਲਗਾਤਾਰ ਪਰਿਵਾਰ ਨੂੰ ਅੱਜ ਵੀ ਫਿਲਹਾਲ ਦੀ ਘੜੀ ਆਸ ਨਹੀਂ ਹੈ ਕਿ ਕੋਈ ਕਾਰਵਾਈ ਹੋਵੇਗੀ, ਪਰ ਕਾਰਵਾਈ ਹੁੰਦੀ ਹੈ ਜਾਂ ਨਹੀਂ, ਇਹ ਤਸਵੀਰ ਬਕਾਇਦਾ ਦੁਪਹਿਰ ਤੱਕ ਮੁਕੰਮਲ ਸਾਫ਼ ਹੋ ਸਕੇਗੀ।
ਮੁਕਤਸਰ ਸਾਹਿਬ ਦੀ ਪ੍ਰਸ਼ਾਸਨ ਦੇ ਵੱਲੋਂ ਕੀ ਹੁਣ ਕਦਮ ਉਠਾਏ ਜਾ ਰਹੇ ਨੇ?
ਜੀ ਅੰਜਲੀ, ਡੀਆਈਜੀ ਰੈਂਕ ਦੇ ਐਸਐਸਪੀ ਹੈ, ਕਾਫੀ ਸੀਨੀਅਰ ਅਧਿਕਾਰੀ ਹੈ ਅਖਿਲ ਚੌਧਰੀ, ਉਹਨਾਂ ਨੇ ਰਾਤ ਹੀ ਇਸ ਮਾਮਲੇ ਦੇ ਵਿੱਚ ਚਾਰ ਟੀਮਾਂ ਦਾ ਗਠਨ ਕਰਤਾ ਸੀ। ਜਿਹੜੇ ਕਥਿਤ ਦੋਸ਼ੀ ਹੈ, ਪਰਿਵਾਰ ਨੇ ਨਾਮ ਦਿੱਤੇ, ਉਹਨਾਂ ਦੀਆਂ ਲੋਕੇਸ਼ਨਸ ਟਰੈਕ ਹੋ ਰਹੀਆਂ, ਕਿਉਂਕਿ ਏਡੀ ਵੱਡੀ ਵਾਰਦਾਤ ਤੋਂ ਬਾਅਦ ਸੁਭਾਵਿਕ ਹੀ ਹੈ ਕਿ ਆਰੋਪੀ ਸ਼ਹਿਰ ਛੱਡ ਕੇ, ਟਿਕਾਣਾ ਛੱਡ ਕੇ ਭੱਜ ਜਾਂਦੇ ਆ, ਪਰ ਪੁਲਿਸ ਉਹਨਾਂ ਦਾ ਪਿੱਛਾ ਕਰ ਰਹੀ ਹੈ।
ਹੂੰ
ਕਥਿਤ ਕਾਤਲਾਂ ਦੀਆਂ ਪੁਲਿਸ ਵੱਲੋਂ ਪੈੜਾਂ ਨੱਪੀਆਂ ਜਾ ਰਹੀਆਂ ਨੇ ਤੇ ਪੁਲਿਸ ਦਾਅਵਾ ਵੀ ਕਰ ਰਹੀ ਹੈ ਛੇਤੀ ਹੀ ਸਾਰੇ ਬੰਦੇ ਜਿਹੜੇ ਕਾਨੂੰਨ ਦੇ ਕਲਾਵੇ ਵਿੱਚ ਲੈ ਲਏ ਜਾਣਗੇ।
ਠੀਕ ਹੈ, ਬਹੁਤ ਬਹੁਤ ਸ਼ੁਕਰੀਆ ਸ਼ਾਂਤ ਤੁਹਾਡਾ ਤਮਾਮ ਜਾਣਕਾਰੀ ਦੇ ਲਈ। ਤੇ ਛੇ ਫਰਵਰੀ ਨੂੰ ਖੂਨੀ ਝੜਪ ਹੋਈ ਸੀ, ਉਸ ਤੋਂ ਬਾਅਦ ਤੇਤੀ ਸਾਲ ਦੇ ਨੌਜਵਾਨ ਦਾ ਤੇਜ਼ਧਾਰ ਹਥਿਆਰ ਦੇ ਨਾਲ ਕਤਲ ਕਰ ਦਿੱਤਾ ਗਿਆ। ਇੱਕ ਪਾਸੇ ਪਰਿਵਾਰ ਦੇ ਵੱਲੋਂ ਦੋਸ਼ ਲਗਾਇਆ ਜਾ ਰਿਹਾ ਹੈ ਕਿ ਪੁਲਿਸ ਦੇ ਵੱਲੋਂ ਪਹਿਲਾਂ ਕਾਰਵਾਈ ਨਹੀਂ ਕੀਤੀ ਗਈ ਸੀ, ਇਸ ਦੇ ਕਰਕੇ ਹੀ ਇਹ ਹਾਦਸਾ ਵਾਪਰਿਆ ਹੈ ਤੇ ਨੌਜਵਾਨ ਦੀ ਮੌਤ ਹੋਈ ਹੈ। ਦੂਜੇ ਪਾਸੇ ਪੁਲਿਸ ਦੇ ਵੱਲੋਂ ਕਿਹਾ ਗਿਆ ਕਿ ਕੋਈ ਸਬੂਤ ਨਾ ਹੋਣ ਦੇ ਕਰਕੇ ਪਹਿਲੀ ਵਾਰੀ ਕਾਰਵਾਈ ਨਹੀਂ ਕੀਤੀ ਗਈ ਸੀ ਤੇ ਮਾਮਲਾ ਠੰਡਾ ਪੈ ਗਿਆ ਸੀ।